ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਦੇ ਘਰ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗੰਨੇ ਦੇ ਰਸ ਦੀ ਖੀਰ, ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਾਂ ਕਢਾ ਕੇ ਲਿਆਏ ਆ ਵੇਲਣੇ ਤੋਂ ਗੰਨੇ ਦਾ ਰਸ, ਇਹਦੀ ਆਪਾਂ ਬਣਾਵਾਂਗੇ ਰੋਹ ਵਾਲੀ ਖੀਰ। ਆਪਾਂ ਲੱਗੇ ਆ ਗੰਨੇ ਦੇ ਰਸ ਦੀ ਰੋਹ ਦੀ ਜਾਣੀ ਖੀਰ ਬਣਾਉਣ, ਤੇ ਆ ਆਪਾਂ ਪਾਤਾ ਗੰਨੇ ਦਾ ਰਸ। ਇਹ ਨਾ ਜਿਵੇਂ ਆਪਣਾ ਘਰ ਦੇ ਗੰਨੇ ਦੀ ਹੈਗੀ ਨਾ ਰੋਹ, ਤੇ ਦੇਖੋ ਕਿੰਨੀ ਸੰਘਣੀ ਆ। ਤੇ ਜਦੋਂ ਆਪਾਂ ਬਾਜ਼ਾਰੋਂ ਪੀਂਦੇ ਆ ਤੇ ਉਹ ਫਿਰ ਵੀ ਜਿੱਦਾਂ ਬਰਫ਼ ਵਗੈਰਾ ਪਾ ਦਿੰਦੇ ਆ। ਬੱਚਿਆਂ ਨੇ ਮਸਾਂ ਹੀ ਇੱਕ ਇੱਕ ਗਲਾਸ ਪੀਤਾ, ਉਹਨਾਂ ਨੂੰ ਪੀਣ ਲਈ ਵੀ ਦਿੱਤੀ, ਤੇ ਬੋਲ ਰਹੇ ਸੀ, ਕਹਿੰਦੇ ਦਾਦੀ ਬਹੁਤ ਮਿੱਠੀ ਮਿੱਠੀ ਲੱਗ ਰਹੀ ਆ। ਤੇ ਮੈਂ ਕਿਹਾ ਵੀ ਇਹ ਵਧੀਆ ਹੁੰਦੀ ਆ, ਪੇਟ ਸਾਫ਼ ਹੋ ਜਾਂਦਾ, ਤੇ ਅਸੀਂ ਤਾਂ ਬਹੁਤ ਗੰਨੇ ਚੂਪਦੇ ਹੁੰਦੇ ਸੀ, ਤੇ ਬਈ ਤੁਸੀਂ ਵੀ ਇੱਕ ਇੱਕ ਗਲਾਸ ਪੀਓ। ਤੇ ਅੱਜ ਮੈਂ ਤੇ ਤੁਹਾਡੇ ਅੰਕਲ ਜੀ ਅਸੀਂ ਉੱਥੋਂ ਵੇਲਣੇ ਤੋਂ ਨਾ ਕਢਾ ਕੇ ਲਿਆਏ ਸੀ, ਗੰਨੇ ਲੈ ਗਏ ਸੀ ਘਰੋਂ, ਇੱਥੋਂ ਆਪਣੇ ਲਾਗੇ ਲਾਏ ਹੋਏ ਆ ਕੁਛ ਗੰਨੇ, ਵੀ ਖੇਤੋਂ ਨਹੀਂ ਸੀ ਲੈ ਕੇ ਆਏ, ਤੇ ਨੇੜੇ ਹੀ ਆਪਣੇ ਦੂਜੇ ਪਲਾਟ 'ਚ ਲੱਗੇ ਹੋਏ ਆ, ਤੇ ਉੱਥੋਂ ਹੀ ਆਪਾਂ ਤੋੜ ਲਏ ਸੀਗੇ ਤੇ ਲੈ ਕੇ ਗਏ ਤੇ ਕਢਾ ਕੇ ਲਿਆਏ ਰਸ। ਤੇ ਇੱਧਰ ਆਪਾਂ ਭਿਉਂ ਲਏ ਆ ਚੌਲ, ਤੇ ਇਹ ਚੌਲ ਨਾ ਜਿਵੇਂ ਥੋੜ੍ਹਾ ਜਿਹਾ ਆਪਾਂ ਟੋਟਾ ਚੌਲ ਲਈਏ ਤੇ ਉਹ ਵਧੀਆ ਰਹਿੰਦੇ ਨੇ, ਤੇ ਇਹ ਖੀਰ ਬਣੇਗੀ ਬਹੁਤ ਸੋਹਣੀ। ਤੇ ਹੁਣ ਆਪਾਂ ਇਹਨੂੰ ਉੱਪਰ ਧਰ ਦਿੱਤਾ ਆ, ਤੇ ਇਹ ਜਦੋਂ ਇਹਨੂੰ ਥੋੜ੍ਹੀ ਜਿਹੀ ਉਬਾਲੀ ਆ ਜਾਏਗੀ ਤੇ ਫਿਰ ਆਪਾਂ ਇਹਦੇ ਉੱਪਰੋਂ ਲਾਵਾਂਗੇ ਮੈਲ ਮੈਲ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਮੈਲ। ਪਾਣੀ ਦੇ ਨਾਲ ਆਪਾਂ ਸਾਰੀ ਮੈਲ ਲਾਹ ਲਾਂਗੇ, ਕਿਉਂਕਿ ਇਹ ਲਾਹੁਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ ਗੰਨੇ ਦਾ ਰਸ ਵਧੀਆ ਸੀਗਾ ਨਾ, ਤੇ ਇਹ ਜਿੰਨਾ ਰਸ ਵਧੀਆ ਹੋਊਗਾ ਨਾ ਉਨੀ ਮੈਲ ਵੀ ਜ਼ਿਆਦਾ ਆਊਗੀ। ਜਦੋਂ ਗੁੜ ਬਣਾਉਂਦੇ ਆ ਤੇ ਉਦੋਂ ਵੀ ਗੰਨੇ ਨੂੰ ਵਾਰ-ਵਾਰ ਸਾਫ਼ ਕੀਤਾ ਜਾਂਦਾ ਜਿਵੇਂ, ਤੇ ਇਸੇ ਤਰ੍ਹਾਂ ਹੀ ਇਹ ਵੀ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਕ ਵਾਰੀ ਲਾਹ ਲਾਂਗੇ, ਫਿਰ ਆਪਾਂ ਇਹਨੂੰ ਲਾਵਾਂਗੇ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਫਿਰ ਲਾਵਾਂਗੇ। ਤਿੰਨ ਵਾਰੀ ਜਦੋਂ ਮੈਲ ਉਤਰੇਗੀ ਨਾ ਤੇ ਉਦੋਂ ਇਹ ਆਪਣੀ ਸਹੀ ਬਣੇਗੀ ਖੀਰ। ਹੁਣ ਆਪਾਂ ਇਹਨੂੰ ਇੱਕ ਵਾਰੀ ਫੇਰ ਛੱਡ ਦਿੰਨੇ ਹਾਂ ਤੇ ਫੇਰ ਇਹ ਮੈਲ ਆ ਜਾਏਗੀ ਤੇ ਫੇਰ ਉਤਾਰਾਂਗੇ ਇਹਨੂੰ ਦੁਬਾਰਾ। ਆ ਫੇਰ ਦੇਖੋ ਮੈਲ ਆ ਗਈ ਆ, ਤੇ ਆਪਾਂ ਫੇਰ ਮੈਲ ਨੂੰ ਉਤਾਰ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਹੌਲੀ ਹੌਲੀ ਸਾਰੀ ਮੈਲ ਨੂੰ ਉਤਾਰ ਲਾਂਗੇ।
ਇਸ ਤਰ੍ਹਾਂ ਕਰਕੇ ਹੌਲੀ ਹੌਲੀ ਆਪਾਂ ਸਾਰੀ ਮੈਲ ਉਤਾਰ ਲਾਂਗੇ। ਮੈਲ ਕਾਫੀ ਆਉਂਦੀ ਹੈ ਜਦੋਂ ਘਰ ਦਾ ਪਿਓਰ ਗੰਨਾ ਹੁੰਦਾ ਨਾ, ਵੀ ਇਹਦੇ 'ਚ ਕੋਈ ਮਿਲਾਵਟ ਨਹੀਂ ਹੁੰਦੀ। ਤੇ ਇਸ ਤਰ੍ਹਾਂ ਕਰਕੇ ਆਪਾਂ ਹੌਲੀ ਹੌਲੀ ਸਾਰੀ ਮੈਲ ਲਾਹ ਲੈਣੀ ਆ। ਆਪਾਂ ਇਹਦੇ ਵਿੱਚ ਨਾ ਅੱਧਾ ਕੱਪ ਦੁੱਧ ਦਾ ਪਾਤਾ ਵਾ ਤੇ ਇਹ ਦੁਬਾਰਾ ਇੱਕ ਵਾਰੀ ਮੈਲ ਫੇਰ ਲਾਵਾਂਗੇ। ਤਿੰਨ ਚਾਰ ਵਾਰੀ ਮੈਲ ਲਾਹੀਏ ਨਾ ਤੇ ਫਿਰ ਬਹੁਤ ਸੋਹਣੀ ਖੀਰ ਬਣਦੀ ਆ ਤੇ ਫਿਰ ਖੀਰ ਦਾ ਨਾ ਰੰਗ ਵੀ ਸੋਹਣਾ ਬਣ ਜਾਂਦਾ। ਫਿਰ ਜਿਵੇਂ ਲੋਹੜੀ ਲਈ ਤੇ ਸਪੈਸ਼ਲ ਖੀਰ ਆ, ਸਾਰੇ ਘਰਾਂ 'ਚ ਲੋਹੜੀ ਤੇ ਬਣਦੀ ਆ। ਅਸੀਂ ਤਾਂ ਹੁਣ ਗੰਨੇ ਸੀਗੇ, ਅਸੀਂ ਕਿਹਾ ਚਲੋ ਦੁਬਾਰਾ ਫਿਰ ਬਣਾਈਏ। ਤੇ ਅੱਜ ਮੌਸਮ ਵੀ ਸੋਹਣਾ, ਇਦਾਂ ਦੇ ਮੌਸਮ 'ਚ ਨਾ ਜੀ ਕਰਦਾ ਹੁੰਦਾ ਖਾਣ ਨੂੰ, ਤੇ ਤਾਂ ਕਰਕੇ। ਆਹ ਵੇਖੋ ਕਿੱਡਾ ਸੋਹਣਾ ਕਲਰ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ। ਤੇ ਪਹਿਲਾਂ ਆਪਾਂ ਅੱਧਾ ਕੁ ਕੱਪ ਹੀ ਪਾਇਆ ਸੀਗਾ ਤੇ ਹੁਣ ਆਪਾਂ ਪਾਤਾ ਵਾ ਦੁੱਧ। ਤੇ ਇਹਦੇ 'ਚ ਕੋਈ ਖੰਡ ਜਾਂ ਕੋਈ ਵੀ ਚੀਜ਼ ਪਾਉਣ ਦੀ ਨਹੀਂ ਲੋੜ ਹੁੰਦੀ, ਕਿਉਂਕਿ ਆਹ ਦੇਖੋ ਇਹਦਾ ਕਲਰ, ਐਂ ਜੀ ਕਰਦਾ ਵੀ ਖਾ ਲਈਏ ਫਟਾਫਟ। ਆਹ ਦੇਖੋ, ਬਹੁਤ ਹੀ ਸੋਹਣੀ ਖੀਰ ਬਣੂਗੀ। ਹਾਂਜੀ, ਇਹ ਖੀਰ ਹੋ ਗਈ ਆਪਣੀ ਤਿਆਰ ਤੇ ਦੇਖੋ ਖੀਰ ਦੀ ਲੁੱਕ ਕਿੰਨੀ ਜ਼ਿਆਦਾ ਸੋਹਣੀ ਬਣੀ ਆ। ਤੇ ਮੈਂ ਨਾ ਪਾਉਣੇ ਭੁੱਲ ਗਈ ਸੀਗੀ ਬਦਾਮ। ਦੇਖੋ ਖੀਰ ਦੀ ਲੁੱਕ ਕਿੰਨੀ ਚਿੱਟੀ ਚਿੱਟੀ ਤੇ ਕਿੰਨੀ ਸਾਫ਼ ਹੈ। ਤੇ ਕੁਛ ਆਪਾਂ ਇੱਧਰ ਪਾ ਦਿੰਨੇ। ਹੁਣ ਆਪਾਂ ਬੱਚਿਆਂ ਨੂੰ ਕਰ ਦਿੰਨੇ ਆ ਸਰਵ। ਤੇ ਪਲੀਜ਼ ਜਿਨ੍ਹਾਂ ਜਿਨ੍ਹਾਂ ਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੁੰਦੀ ਹੈ ਨਾ, ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮੈਨੂੰ ਹੌਸਲਾ ਮਿਲਦਾ ਰਹੇ, ਤੇ ਨਾਲ ਦੀ ਨਾਲ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ। ਤੇ ਦੇਖੋ ਕਿੰਨੀ ਸੋਹਣੀ ਬਣੀ ਖੀਰ।